ਸਿੰਘ ਡਟ ਗਿਆ ਸਵੇਰੇ ਸਵੇਰੇ ਕੱਲਾ, ਕਹਿੰਦਾ ਮੈਂ ਤੋੜੂੰਗਾ ਬਾਰਡਰ। ਸਤਿ ਸ਼੍ਰੀ ਅਕਾਲ ਦੋਸਤੋ, shambu border ਤੇ ਖੜੇ ਆ। ਇਸ ਵੇਲੇ ਜਿਹੜਾ ਤੁਸੀਂ ਮਾਹੌਲ ਵੇਖ ਰਹੇ ਹੋ, ਕਾਫੀ ਤਣਾਅਪੂਰਨ ਬਣਿਆ ਹੋਇਆ ਹੈਗਾ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬੁਛਾੜਾਂ ਸਿੱਟੀਆਂ ਜਾ ਰਹੀਆਂ ਨੇ। ਤੇ ਇੱਧਰ ਦੇਖੋ, ਕਾਫੀ ਜਿਹੜੀ ਰੌਣਕ ਹੈ, ਕਾਫੀ ਇਕੱਠੇ ਲੋਕ ਜਿਹੜੇ ਇਕੱਠੇ ਹੋ ਗਏ। ਪਹਿਲਾਂ ਬਹੁਤ ਘੱਟ ਗਿਣਤੀ ਵਿੱਚ ਕਿਸਾਨ ਸੀ ਜਿਹੜੇ, ਪਰ ਹੁਣ ਦਿਨੋਂ ਦਿਨ ਜਿਹੜੀ ਗਿਣਤੀ ਉਹ ਵੱਧਦੀ ਜਾਂਦੀ ਹੈ। ਲਗਾਤਾਰ ਪੁਲਿਸ ਵੱਲੋਂ ਜਿਹੜੇ ਆਂਸੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ। ਬਾਰਡਰ ਦੀ ਗੱਲ ਕਰੀਏ, ਸਿੰਘਾਂ ਵੱਲੋਂ ਕਿਹਾ ਜਾ ਰਿਹਾ ਵੀ ਬਸ ਅੱਜ ਦਾ ਦਿਨ ਹੋਰ ਉਡੀਕਣਾ ਤੇ ਅੱਜ ਅਸੀਂ ਜਿਹੜਾ ਬਾਰਡਰ ਤੋੜਨ ਦੀ ਪੂਰੀ ਕੋਸ਼ਿਸ਼ ਕਰਦੇ ਆ। ਇੱਧਰ ਦੇਖੋ ਤੁਸੀਂ, ਜਿਹੜੇ ਬਥੇਰੇ ਜੁਗਾੜ ਕੀਤੇ ਹੋਏ ਨੇ ਤੇ ਪਾਣੀ ਦੀਆਂ ਪਾਈਪਾਂ, ਆਂਸੂ ਗੈਸ ਦੇ ਗੋਲੇ ਬੁਝਾਉਣ ਵਾਸਤੇ ਬੋਰੀਆਂ ਜਿਹੜੀਆਂ ਸਿੰਘਾਂ ਨੇ ਲਿਆਂਦੀਆਂ ਹੋਈਆਂ ਨੇ, ਕਿਸਾਨਾਂ ਨੇ ਆਪਣੇ ਕੋਲ ਲਿਆਂਦੀਆਂ ਹੋਈਆਂ ਨੇ, ਤੇ ਸਪੈਸ਼ਲ ਅੱਖਾਂ ਉੱਤੇ ਜਿਹੜੇ ਚਸ਼ਮੇ ਰੱਖੇ ਹੋਏ ਨੇ। ਤੇ ਉਹ ਦੇਖੋ ਤੁਸੀਂ ਉਧਰ ਬਾਈ ਆ ਸਿੰਘ ਫਿਰਦੇ ਨੇ ਸਾਡੇ, ਤੇ ਉਹ ਉਧਰ ਜਿਹੜਾ ਬਾਰਡਰ ਤੋੜਨ ਦੀਆਂ ਪੂਰੀਆਂ ਤਿਆਰੀਆਂ ਨੇ, ਕਿਉਂਕਿ ਕਾਫੀ ਜਿਹੜਾ ਐਤਕੀ ਮਜ਼ਬੂਤੀ ਨਾਲ ਬਾਰਡਰ ਲਾਏ ਹੋਏ ਨੇ। ਕੰਡੇ ਵਾਲੀਆਂ ਤਾਰਾਂ ਹੈ ਨਾ, ਕੰਧਾਂ ਸੀਮਿੰਟ ਦੀਆਂ ਤੇ ਹੋਰ ਵੀ ਕਾਫੀ ਕੁਛ ਜਿਹੜਾ ਕੀਤਾ ਹੋਇਆ। ਪਰ ਸਾਡੇ ਕਿਸਾਨ ਵੀਰ ਵੀ ਘੱਟ ਨਹੀਂ ਹੈਗੇ। ਆ ਦੇਖੋ, ਸਾਰੇ ਜੁਗਾੜ ਜਿਹੜੇ ਆਂਸੂ ਗੈਸ ਦੇ ਗੋਲਿਆਂ ਦੇ ਕੀਤੇ ਹੋਏ ਨੇ, ਬੋਰੀਆਂ ਵੀ ਜਿਹੜੀਆਂ ਫੁੱਲ ਆਪਣੇ ਕੋਲੇ ਰੱਖੀਆਂ ਹੋਈਆਂ ਨੇ ਵੀ ਜਦੋਂ ਵੀ ਆਂਸੂ ਗੈਸ ਦਾ ਗੋਲਾ ਡਿੱਗਦਾ ਤਾਂ ਉਹਦੇ ਉੱਪਰ ਜਿਹੜੀ ਬੋਰੀ ਸੱਟ ਦਿੱਤੀ ਜਾਂਦੀ ਹੈ। ਜੇਸੀਬੀਆਂ ਲੈ ਕੇ ਵੀ ਆ ਚੁੱਕੇ ਨੇ ਬਾਈ ਬਹੁਤ ਸਾਰੇ ਕਿਸਾਨ, ਕਿਉਂਕਿ ਜੇਸੀਬੀਆਂ ਨਾਲ ਜਿਹੜਾ ਆਪਾਂ ਕਹਿੰਦੇ ਵੀ ਬਾਰਡਰ ਜੇਸੀਬੀਆਂ ਨਾਲ ਹੀ ਪੱਟੇ ਜਾਣਗੇ। ਤਾਂ ਇੱਕ ਵਾਰੀ ਫੇਰ ਦਿਖਾਉਣਾ, ਉਹ ਦੇਖੋ ਤੁਸੀਂ ਸਾਹਮਣੇ ਜਿਹੜੀ ਸਾਰੀ ਫੋਰਸ ਕਰੀ ਹੈ ਤੇ ਪੁਲ ਦੇ ਉੱਪਰ ਜਿਹੜਾ ਇਹ ਨਾਕਾ ਲੱਗਿਆ ਹੋਇਆ ਹੈਗਾ, ਆ ਬੈਰੀਕੇਡਿੰਗ ਕੀਤੀ ਹੋਈ ਹੈ, ਸਾਹਮਣੇ ਜਿਹੜੀਆਂ ਕੰਧਾਂ ਬਣਾਈਆਂ ਹੋਈਆਂ ਨੇ ਕੰਡੇ ਦੀਆਂ ਤਾਰਾਂ। ਫੋਰਸ ਦੀ ਗੱਲ ਕਰੀਏ, ਬਹੁਤ ਵੱਡੀ ਗਿਣਤੀ ਵਿੱਚ ਜਿਹੜੀ ਫੋਰਸ ਆਈ ਹੈ ਇਸ ਵਾਰ। ਪਿਛਲੀ ਵਾਰੀ ਬਹੁਤ ਘੱਟ ਸੀ, ਪਰ ਇਸ ਵਾਰ ਜਿਹੜੀ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਫੋਰਸ ਆਈ ਹੋਈ ਹੈ। ਦੋਸਤੋ, ਵੱਧ ਤੋਂ ਵੱਧ ਜੁੜੋ ਕਿਸਾਨੀ ਅੰਦੋਲਨ ਨਾਲ, ਤਾਂ ਜੋ ਜਿੰਨੇ ਵੀ ਜ਼ਿਆਦਾ ਲੋਕ ਇਕੱਠੇ ਹੋਣਗੇ ਉਨੀ ਛੇਤੀ ਇਹ ਬਾਰਡਰ ਤੋੜੇ ਜਾਣਗੇ। ਹਾਲੇ ਤੱਕ ਸਰਕਾਰ ਨੇ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਤੇ ਮਾਹੌਲ ਹੈ ਜਿਹੜਾ ਕਾਫੀ, ਕਈ ਕਿਸਾਨਾਂ ਦੀ ਜਿਹੜੀ ਜਾਨ ਵੀ ਚਲੀ ਗਈ ਤੇ ਇੱਕ ਜਿਹੜਾ ਆਪਾਂ ਕਹਿ ਦਈਏ ਏਐਸਆਈ, ਉਹਦੀ ਵੀ ਜਿਹੜੀ ਜਾਨ ਚਲੀ ਗਈ ਇੱਥੇ। ਤੇ ਕਾਫੀ ਜਿਹੜਾ ਮਾਹੌਲ ਆਪਾਂ ਕਹਿ ਦਈਏ ਵੀ ਤਣਾਅਪੂਰਨ ਬਣਿਆ ਹੋਇਆ, ਕਿਸੇ ਵੀ ਵੇਲੇ ਵੀ ਉੱਧਰੋਂ ਵੀ ਜਿਹੜੀ ਫਾਇਰਿੰਗ ਹੋਣ ਲੱਗ ਜਾਂਦੀ ਹੈ। ਤੇ ਤੁਸੀਂ ਆਹ ਵੇਖ ਲਓ ਵੀ ਕਿੰਨਾ ਜਿਹੜਾ ਆਪਾਂ ਕਹਿ ਦਈਏ ਵੀ ਉਜਾੜਾ ਹੋ ਗਿਆ ਹੈ ਨਾ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤੇ ਇੱਧਰ ਸਿੰਘ ਜੀ ਜਿਹੜੇ ਬਾਰਡਰ ਤੋੜਨ ਦੀ ਤਿਆਰੀ ਦੇ ਵਿੱਚ ਨੇ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
Lucky number, ਆਪਣਾ।
ਗ੍ਰੈਂਡ।